ਤੇ ਜਦੋਂ ਤੁਸੀਂ ਕਿਸੇ ਇਨਸਾਨ ਨੂੰ ਕੋਈ ਕੁਐਸਚਨ ਪੁੱਛੋ, ਉਹ ਆਪਣੀਆਂ ਅੱਖਾਂ ਨੂੰ ਉੱਪਰ ਨੂੰ ਚਾੜ੍ਹ ਕੇ ਰਾਈਟ ਵਾਲੀ ਸਾਈਡ ਨੂੰ ਲੈ ਕੇ ਜਾਵੇ, ਤਾਂ ਇਸ ਦਾ ਮਤਲਬ ਇਹ ਹੈ ਕਿ ਇਹ ਇਨਸਾਨ ਝੂਠ ਬੋਲੇਗਾ, ਇਹ ਹੁਣ ਕਹਾਣੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਦੂਜੀ ਚੀਜ਼ ਤੁਸੀਂ ਇਸ ਦੇ ਉੱਪਰ ਧਿਆਨ ਰੱਖਣਾ ਹੈ ਕਿ ਜਿਹੜਾ ਇਨਸਾਨ ਬਹੁਤ ਜ਼ਿਆਦਾ ਹੱਥ ਹਿਲਾ ਰਿਹਾ ਹੈ, ਤੁਹਾਡੇ ਨਾਲ ਗੱਲ ਕਰਨ ਲੱਗਿਆ ਇੱਧਰ ਉੱਧਰ ਆਪਣੇ ਹੱਥ ਦੀ ਮੂਵਮੈਂਟ ਕਰ ਰਿਹਾ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਉਹਦਾ ਮਨ ਕਰਦਾ ਹੈ ਤੁਹਾਡੇ ਨਾਲ ਹੋਰ ਗੱਲਾਂ ਕਰਨ ਨੂੰ, ਉਹ ਤੁਹਾਡੇ ਵਿੱਚ ਇੰਟਰਸਟ ਲੈ ਰਿਹਾ ਹੈ। ਅੱਜ ਦੀ ਇਹ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਕਿਉਂਕਿ ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਅਜਿਹੇ ਟ੍ਰਿਕ ਸਿਖਾ ਦੂੰਗਾ ਜਿਸ ਦੇ ਨਾਲ ਤੁਸੀਂ ਕਿਸੇ ਵੀ ਇਨਸਾਨ ਦੇ ਦਿਮਾਗ ਨੂੰ ਪੜ੍ਹ ਲਓਗੇ ਕਿ ਇਹ ਇਨਸਾਨ ਦੇ ਦਿਮਾਗ ਦੇ ਅੰਦਰ ਕੀ ਚੱਲ ਰਿਹਾ ਹੈ, ਇਹ ਹੁਣ ਗੱਲਾਂ ਬਣਾ ਰਿਹਾ ਹੈ ਜਾਂ ਇਹ ਸੱਚ ਬੋਲ ਰਿਹਾ ਹੈ ਜਾਂ ਝੂਠ ਬੋਲ ਰਿਹਾ ਹੈ। ਇਹ ਕਿਸੇ ਤਰ੍ਹਾਂ ਦਾ ਕੋਈ ਜਾਦੂ ਨਹੀਂ ਹੈ, ਸਾਈਕੋਲੋਜੀਕਲ ਤਰੀਕੇ ਨੇ। ਤੁਸੀਂ ਇੱਥੋਂ ਤੱਕ ਵੀ ਪਤਾ ਕਰ ਲਓਗੇ ਕਿ ਜਿਹੜਾ ਇਨਸਾਨ ਤੁਹਾਡੇ ਸਾਹਮਣੇ ਬੈਠਾ ਹੈ, ਕੀ ਉਹ ਤੁਹਾਨੂੰ ਸੱਚਮੁੱਚ ਪਸੰਦ ਕਰਦਾ ਹੈ ਜਾਂ ਪਸੰਦ ਕਰਨ ਦਾ ਨਾਟਕ ਕਰਦਾ ਹੈ। ਸਭ ਤੋਂ ਪਹਿਲਾ ਪੁਆਇੰਟ ਹੈ ਜੀ ਗੇਮ ਆਫ ਆਈਸ। ਤੁਸੀਂ ਕਦੇ ਚੈਸ ਖੇਡ ਰਹੇ ਪਲੇਅਰਾਂ ਨੂੰ ਦੇਖਿਆ ਹੈ? ਉਹ ਆਪਣੇ ਸਾਹਮਣੇ ਜਿਹੜੇ ਉਹਨਾਂ ਦਾ ਓਪੋਨੈਂਟ ਬੈਠਾ ਹੁੰਦਾ, ਕਦੇ ਵੀ ਉਹਦੇ ਨਾਲ ਅੱਖਾਂ ਦੇ ਵਿੱਚ ਅੱਖਾਂ ਨਹੀਂ ਪਾਉਂਦੇ। ਹਮੇਸ਼ਾ ਚੈਸ ਪਲੇਅਰ ਦਾ ਧਿਆਨ ਥੱਲੇ ਪਈ ਚੈਸ ਦੇ ਉੱਪਰ ਹੁੰਦਾ ਹੈ, ਨਾ ਕਿ ਸਾਹਮਣੇ ਬੈਠੇ ਪਲੇਅਰ ਦੇ ਉੱਪਰ। ਚੈਸ ਪਲੇਅਰ ਅਜਿਹਾ ਇਸ ਕਰਕੇ ਕਰਦੇ ਨੇ ਕਿਉਂਕਿ ਅੱਖਾਂ ਤੁਹਾਡੇ ਬਾਰੇ ਸਾਰਾ ਕੁਝ ਸੱਚ ਦੱਸ ਦਿੰਦੀਆਂ ਨੇ। ਚੈਸ ਪਲੇਅਰ ਆਪਣੇ ਓਪੋਨੈਂਟ ਦੀਆਂ ਅੱਖਾਂ ਦੇ ਵਿੱਚ ਦੇਖੇਗਾ ਤਾਂ ਇਹ ਮੰਨਿਆ ਜਾਂਦਾ ਹੈ ਕਿ ਉਸ ਦਾ ਓਪੋਨੈਂਟ ਇਹ ਸਮਝ ਜਾਵੇਗਾ ਕਿ ਇਹਦੀ ਅਗਲੀ ਚਾਲ ਕੀ ਹੋਵੇਗੀ। ਸੌਖੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਸਾਹਮਣੇ ਪੜ੍ਹਨ ਵਾਲਾ ਇਨਸਾਨ ਹੋਣਾ ਚਾਹੀਦਾ ਹੈ। ਤੁਹਾਡੀਆਂ ਅੱਖਾਂ ਤੁਹਾਡੇ ਬਾਰੇ ਸਾਰਾ ਕੁਝ ਸੱਚ ਦੱਸ ਦਿੰਦੀਆਂ ਨੇ ਤੇ ਇਹਨਾਂ ਅੱਖਾਂ ਦੇ ਨਾਲ ਹੀ ਤੁਸੀਂ ਪਤਾ ਕਰ ਸਕਦੇ ਹੋ ਕਿ ਤੁਹਾਡੇ ਸਾਹਮਣੇ ਜਿਹੜਾ ਇਨਸਾਨ ਬੈਠਾ ਹੈ ਉਹ ਤੁਹਾਨੂੰ ਸੱਚ ਬੋਲ ਰਿਹਾ ਹੈ ਜਾਂ ਝੂਠ। ਤੁਸੀਂ ਕਿਸੇ ਨੂੰ ਕੋਈ ਸਵਾਲ ਪੁੱਛਦੇ ਹੋ, ਉਹ ਇਨਸਾਨ ਆਪਣੀਆਂ ਅੱਖਾਂ ਨੂੰ ਪਹਿਲਾਂ ਉੱਪਰ ਨੂੰ ਲੈ ਕੇ ਜਾਂਦਾ ਹੈ ਤੇ ਫਿਰ ਲੈਫਟ ਵਾਲੀ ਸਾਈਡ ਜੇਕਰ ਲੈ ਜਾਂਦਾ ਹੈ, ਤਾਂ ਇਸ ਦਾ ਮਤਲਬ ਇਹ ਇਨਸਾਨ ਜਿਹੜੀ ਵੀ ਗੱਲ ਬੋਲੇਗਾ ਉਹ ਸੱਚ ਹੋਵੇਗੀ। ਜਿਵੇਂ ਹੀ ਕੋਈ ਇਨਸਾਨ ਆਪਣੀਆਂ ਅੱਖਾਂ ਨੂੰ ਉੱਪਰ ਲਿਜਾ ਕੇ ਲੈਫਟ ਵਾਲੀ ਸਾਈਡ ਲੈ ਕੇ ਜਾਂਦਾ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਆਪਣੇ ਦਿਮਾਗ ਦੇ ਵਿੱਚੋਂ ਉਹ ਚੀਜ਼ ਨੂੰ, ਉਹ ਗੱਲ ਨੂੰ ਲੱਭ ਰਿਹਾ ਹੈ ਜਿਹੜੀ ਤੁਸੀਂ ਉਸ ਨੂੰ ਪੁੱਛੀ ਹੈ। ਤੇ ਜਦੋਂ ਤੁਸੀਂ ਕਿਸੇ ਇਨਸਾਨ ਨੂੰ ਕੋਈ ਕੁਐਸਚਨ ਪੁੱਛੋ, ਉਹ ਆਪਣੀਆਂ ਅੱਖਾਂ ਨੂੰ ਉੱਪਰ ਨੂੰ ਚਾੜ੍ਹ ਕੇ ਰਾਈਟ ਵਾਲੀ ਸਾਈਡ ਨੂੰ ਲੈ ਕੇ ਜਾਵੇ, ਤਾਂ ਇਸ ਦਾ ਮਤਲਬ ਇਹ ਹੈ ਕਿ ਇਹ ਇਨਸਾਨ ਝੂਠ ਬੋਲੇਗਾ, ਇਹ ਹੁਣ ਕਹਾਣੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖੋ ਜਦੋਂ ਤੁਸੀਂ ਕਿਸੇ ਇਨਸਾਨ ਦੇ ਨਾਲ ਗੱਲ ਕਰੋ। ਜੇਕਰ ਉਹ ਇੱਧਰ ਉੱਧਰ ਦੇਖਣ ਲੱਗ ਜਾਂਦਾ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਕਹਾਣੀ ਬਣਾ ਰਿਹਾ ਹੈ, ਸੱਚ ਨਹੀਂ ਦੱਸ ਰਿਹਾ। ਅਗਲੀ ਚੀਜ਼ ਹੈ, ਜਦੋਂ ਤੁਸੀਂ ਕਿਸੇ ਨਾਲ ਗੱਲ ਕਰਨੀ ਹੈ, ਉਸ ਇਨਸਾਨ ਦੇ ਹੱਥਾਂ ਦੇ ਵੱਲ ਜ਼ਰੂਰ ਧਿਆਨ ਦਿਓ ਕਿ ਉਹਦੇ ਹੱਥ ਕਿੱਦਾਂ ਮੂਵਮੈਂਟ ਕਰਦੇ ਨੇ। ਸਾਫ਼-ਸਾਫ਼ ਮਤਲਬ ਹੈ ਕਿ ਸਾਹਮਣੇ ਵਾਲਾ ਇਨਸਾਨ ਜਿੱਦਾਂ ਹੱਥ ਹਿਲਾਉਂਦਾ ਹੈ, ਉਸ ਤਰੀਕੇ ਦੇ ਨਾਲ ਪਤਾ ਲੱਗ ਜਾਂਦਾ ਹੈ ਕਿ ਉਹ ਤੁਹਾਡੇ ਵਿੱਚ ਇੰਟਰਸਟਡ ਹੈ ਜਾਂ ਫਿਰ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਟਾਈਮ ਪਾਸ ਕਰ ਰਿਹਾ ਹੈ। ਰਿਸਰਚ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਹੈ ਕਿ ਜਦੋਂ ਤੁਸੀਂ ਕਿਸੇ ਇਨਸਾਨ ਦੇ ਨਾਲ ਗੱਲ ਕਰਦੇ ਹੋ, ਉਹ ਆਪਣੇ ਹੱਥਾਂ ਨੂੰ ਇਦਾਂ ਫੋਲਡ ਕਰ ਲੈਂਦਾ ਹੈ ਜਾਂ ਫਿਰ ਆਪਣੀ ਹਥੇਲੀ ਨੂੰ ਮਲਣ ਲੱਗ ਜਾਂਦਾ ਹੈ। ਇਸ ਦਾ ਮਤਲਬ ਇਹ ਹੈ ਕਿ ਉਹ ਇਨਸਾਨ ਨਰਵਸ ਹੈ ਜਾਂ ਫਿਰ ਇਹ ਇਨਸਾਨ ਦਾ ਬਿਲਕੁਲ ਵੀ ਦਿਲ ਨਹੀਂ ਕਰ ਰਿਹਾ ਤੁਹਾਡੇ ਨਾਲ ਗੱਲ ਕਰਨ ਨੂੰ, ਇਹ ਸਿਰਫ ਦਿਖਾਵਾ ਕਰ ਰਿਹਾ ਹੈ। ਕੋਈ ਇਨਸਾਨ ਜੇਕਰ ਇਦਾਂ ਖੁੱਲੇ ਹੱਥ ਰੱਖ ਕੇ ਤੁਹਾਡੇ ਨਾਲ ਗੱਲ ਕਰ ਰਿਹਾ ਹੈ, ਬਾਰ-ਬਾਰ ਇਦਾਂ ਹੱਥ ਕਰ ਰਿਹਾ ਹੈ, ਹੱਥ ਉਸਦੇ ਖੁੱਲੇ ਨੇ, ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਤੁਹਾਡੇ ਨਾਲ ਗੱਲ ਕਰਨ ਦੇ ਵਿੱਚ ਇੰਟਰਸਟਡ ਹੈ। ਜਿਵੇਂ ਕਿ ਮੋਸਟਲੀ ਮੇਰੀ ਤੁਸੀਂ ਕੋਈ ਵੀ ਵੀਡੀਓ ਦੇਖ ਲਓ, ਮੇਰੇ ਹੱਥ ਹਮੇਸ਼ਾ ਇਦਾਂ ਖੁੱਲੇ ਹੁੰਦੇ ਨੇ ਜਦੋਂ ਮੈਂ ਤੁਹਾਡੇ ਨਾਲ ਗੱਲ ਕਰਦਾ ਹੁੰਦਾ ਹਾਂ। ਦੂਜੀ ਚੀਜ਼ ਤੁਸੀਂ ਇਸ ਦੇ ਉੱਪਰ ਧਿਆਨ ਰੱਖਣਾ ਹੈ ਕਿ ਜਿਹੜਾ ਇਨਸਾਨ ਬਹੁਤ ਜ਼ਿਆਦਾ ਹੱਥ ਹਿਲਾ ਰਿਹਾ ਹੈ, ਤੁਹਾਡੇ ਨਾਲ ਗੱਲ ਕਰਨ ਲੱਗਿਆ ਇੱਧਰ ਉੱਧਰ ਆਪਣੇ ਹੱਥ ਦੀ ਮੂਵਮੈਂਟ ਕਰ ਰਿਹਾ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਉਹਦਾ ਮਨ ਕਰਦਾ ਹੈ ਤੁਹਾਡੇ ਨਾਲ ਹੋਰ ਗੱਲਾਂ ਕਰਨ ਨੂੰ, ਉਹ ਤੁਹਾਡੇ ਵਿੱਚ ਇੰਟਰਸਟ ਲੈ ਰਿਹਾ ਹੈ।
ਕਿਸੇ ਇਨਸਾਨ ਦੇ ਗੱਲ ਕਰਦੇ ਸਮੇਂ ਹੱਥਾਂ ਦੇ ਤਰੀਕੇ ਨੂੰ ਹੀ ਦੇਖ ਕੇ ਤੁਸੀਂ ਪਤਾ ਲਗਾ ਸਕਦੇ ਹੋ ਕਿ ਉਹ ਤੁਹਾਡੇ ਨਾਲ ਗੱਲ ਕਰਨ ਦੇ ਵਿੱਚ ਕਿੰਨਾ ਕੁ ਜ਼ਿਆਦਾ ਖੁਸ਼ ਹੈ ਜਾਂ ਇੰਟਰਸਟਡ ਹੈ ਜਾਂ ਫਿਰ ਟਾਈਮ ਪਾਸ ਕਰ ਰਿਹਾ ਹੈ। ਤੀਜੀ ਚੀਜ਼ ਜਿਸ ਦੇ ਉੱਪਰ ਤੁਸੀਂ ਧਿਆਨ ਦੇਣਾ ਹੈ, ਉਹ ਹੈ ਸਮਾਈਲ। ਹਜ਼ਾਰਾਂ ਲੋਕਾਂ ਦੇ ਉੱਪਰ ਰਿਸਰਚ ਕੀਤੀ ਗਈ ਤਾਂ ਉਸ ਦੇ ਵਿੱਚ ਪਤਾ ਲੱਗਿਆ ਕਿ 90% ਲੋਕ ਜਦੋਂ ਕਿਸੇ ਦੇ ਨਾਲ ਗੱਲ ਕਰਦੇ ਨੇ ਤਾਂ ਉਹ ਫੇਕ ਸਮਾਈਲ ਕਰਦੇ ਨੇ, ਯਾਨੀ ਕਿ ਨਕਲੀ ਹਾਸਾ ਹੱਸਦੇ ਨੇ। ਹੁਣ ਤੁਸੀਂ ਕਿਵੇਂ ਪਤਾ ਲਗਾ ਸਕਦੇ ਹੋ ਕਿ ਜਿਹੜਾ ਇਨਸਾਨ ਤੁਹਾਡੇ ਸਾਹਮਣੇ ਬੈਠਾ ਮੁਸਕਰਾ ਰਿਹਾ, ਹੱਸ ਰਿਹਾ ਹੈ, ਇਹ ਅਸਲੀ ਹਾਸਾ ਹੱਸ ਰਿਹਾ ਹੈ ਜਾਂ ਨਕਲੀ ਹੈ? ਨਕਲੀ ਸਮਾਈਲ ਵੀ ਬੜੀ ਜਲਦੀ ਫੜੀ ਜਾਂਦੀ ਹੈ। ਤੁਸੀਂ ਇਸ ਚੀਜ਼ ਦੇ ਉੱਪਰ ਧਿਆਨ ਦੇਣਾ ਹੈ ਕਿ ਜਿਹੜਾ ਇਨਸਾਨ ਤੁਹਾਡੀਆਂ ਗੱਲਾਂ ਸੁਣ ਕੇ ਹੱਸ ਰਿਹਾ ਹੈ, ਕੀ ਉਸ ਦੀ ਸਮਾਈਲ 7 ਤੋਂ ਲੈ ਕੇ 8 ਸੈਕਿੰਡ ਤੱਕ ਜਾਂਦੀ ਹੈ। ਤੁਹਾਡੇ ਨਾਲ ਗੱਲ ਕਰਦੇ ਸਮੇਂ ਉਸ ਇਨਸਾਨ ਦੀ ਸਮਾਈਲ 7 ਤੋਂ ਲੈ ਕੇ 8 ਸੈਕਿੰਡ ਤੱਕ ਹੁੰਦੀ ਹੈ ਤਾਂ ਉਹ ਸਹੀ ਹੱਸ ਰਿਹਾ ਹੈ, ਅਸਲੀ ਉਸ ਨੂੰ ਹਾਸਾ ਆ ਰਿਹਾ ਹੈ। ਜੇਕਰ ਸਾਹਮਣੇ ਵਾਲੇ ਦੀ ਸਮਾਈਲ ਸਿਰਫ 4 ਤੋਂ ਲੈ ਕੇ 5 ਸੈਕਿੰਡ ਦੀ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਨਕਲੀ ਸਮਾਈਲ ਕਰ ਰਿਹਾ ਹੈ। ਜਦੋਂ ਵੀ ਇੱਕ ਇਨਸਾਨ ਅਸਲੀ ਸਮਾਈਲ ਕਰਦਾ ਹੈ ਤਾਂ ਉਸ ਦੀਆਂ ਅੱਖਾਂ ਕੁਝ ਇਸ ਤਰ੍ਹਾਂ ਦੇ ਨਾਲ ਸ਼ਰਿੰਕ ਹੋ ਜਾਂਦੀਆਂ ਨੇ, ਤੇ ਜਦੋਂ ਕੋਈ ਇਨਸਾਨ ਨਕਲੀ ਸਮਾਈਲ ਕਰਦਾ ਹੈ ਤਾਂ ਉਸ ਦੀਆਂ ਅੱਖਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਨਾਰਮਲ ਹੀ ਰਹਿੰਦੀਆਂ ਨੇ। ਇਹ ਦੋ ਫੋਟੋਆਂ ਨੇ, ਇਹਨਾਂ ਦੇ ਵਿੱਚ ਇੱਕ ਨਕਲੀ ਸਮਾਈਲ ਹੈ ਤੇ ਇੱਕ ਅਸਲੀ ਸਮਾਈਲ ਹੈ। ਤੁਸੀਂ ਫਰਕ ਕਰ ਸਕਦੇ ਹੋ ਕਿ ਨਕਲੀ ਤੇ ਅਸਲੀ ਸਮਾਈਲ ਵੇਲੇ ਅੱਖਾਂ ਦੀ ਮੂਵਮੈਂਟ ਕਿੱਦਾਂ ਦੀ ਹੁੰਦੀ ਹੈ, ਚਿਹਰੇ ਦੀ ਮੂਵਮੈਂਟ ਕਿੱਦਾਂ ਦੀ ਹੁੰਦੀ ਹੈ। ਚੌਥੀ ਚੀਜ਼ ਹੈ ਬਾਡੀ ਪੋਸਚਰ। ਕਿਸੇ ਵੀ ਇਨਸਾਨ ਦਾ ਬਹਿਣ ਦਾ ਤਰੀਕਾ, ਖੜਨ ਦਾ ਤਰੀਕਾ ਦੱਸ ਦਿੰਦਾ ਹੈ ਕਿ ਉਹ ਤੁਹਾਡੇ ਨਾਲ ਗੱਲ ਕਰਨ ਦੇ ਵਿੱਚ ਇੰਟਰਸਟਡ ਹੈ, ਇੰਟਰਸਟ ਲੈ ਰਿਹਾ ਹੈ ਜਾਂ ਫਿਰ ਬਿਲਕੁਲ ਦਿਖਾਵਾ ਕਰ ਰਿਹਾ ਹੈ। ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ, ਜੇਕਰ ਉਸ ਇਨਸਾਨ ਦੇ ਪੈਰ ਤੁਹਾਡੇ ਵੱਲ ਨੇ ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਇਨਸਾਨ ਇੰਟਰਸਟਡ ਹੈ ਤੁਹਾਡੇ ਨਾਲ ਗੱਲ ਕਰਨ ਦੇ ਲਈ ਤੇ ਉਸ ਨੂੰ ਵਧੀਆ ਲੱਗ ਰਿਹਾ ਹੈ ਤੁਹਾਡੇ ਨਾਲ ਗੱਲ ਕਰਨ ਦੇ ਵਿੱਚ। ਸਾਈਕੋਲੋਜੀ ਦੇ ਅਨੁਸਾਰ ਜਦੋਂ ਇਨਸਾਨ ਕਿਸੇ ਨਾਲ ਗੱਲ ਨਹੀਂ ਕਰਨਾ ਚਾਹੁੰਦਾ, ਉਸ ਦਾ ਮਨ ਨਹੀਂ ਕਰ ਰਿਹਾ ਹੁੰਦਾ ਕਿ ਸਾਹਮਣੇ ਖੜੇ ਇਨਸਾਨ ਦੇ ਨਾਲ ਉਹ ਗੱਲ ਕਰੇ, ਤਾਂ ਉਸ ਦੇ ਪੈਰ ਥੋੜੇ ਜਿਹੇ ਟਿਲਟ ਹੋ ਜਾਂਦੇ ਨੇ। ਇਹ ਇਨਸਾਨ ਜਾਂ ਤਾਂ ਆਪਣੇ ਪੈਰ ਲੈਫਟ ਦੇ ਵਿੱਚ ਟਿਲਟ ਕਰ ਲਵੇ ਜਾਂ ਰਾਈਟ ਦੇ ਵਿੱਚ। ਇਸ ਤਰ੍ਹਾਂ ਤੁਸੀਂ ਪੈਰਾਂ ਨੂੰ ਦੇਖ ਕੇ ਵੀ ਪਤਾ ਲਗਾ ਸਕਦੇ ਹੋ ਕਿ ਸਾਹਮਣੇ ਵਾਲਾ ਇਨਸਾਨ ਤੁਹਾਡੇ ਨਾਲ ਗੱਲ ਕਰਨ ਦੇ ਵਿੱਚ ਇੰਟਰਸਟਡ ਹੈ ਜਾਂ ਨਹੀਂ। ਇਸ ਤੋਂ ਅਗਲੀ ਚੀਜ਼ ਕੀ ਹੈ ਜਿਸ ਦੇ ਨਾਲ ਤੁਸੀਂ ਕਿਸੇ ਦੇ ਬਿਹੇਵੀਅਰ ਨੂੰ ਜੱਜ ਕਰ ਸਕਦੇ ਹੋ? ਉਹ ਚੀਜ਼ ਹੈ ਜੀ ਲਿਪਸ। ਕੋਈ ਇਨਸਾਨ ਨਰਵਸ ਹੈ, ਡਰਿਆ ਹੋਇਆ ਹੈ, ਸੱਚ ਬੋਲ ਰਿਹਾ ਹੈ, ਝੂਠ ਬੋਲ ਰਿਹਾ ਹੈ, ਇਹ ਸਾਰੀਆਂ ਚੀਜ਼ਾਂ ਦਾ ਪਤਾ ਵੀ ਲਿਪਸ ਨੂੰ ਦੇਖ ਕੇ ਲੱਗ ਜਾਂਦਾ ਹੈ। ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ ਤਾਂ ਸਾਹਮਣੇ ਬੈਠਾ ਇਨਸਾਨ ਤੁਹਾਡੇ ਨਾਲ ਗੱਲ ਕਰਦਾ ਕਰਦਾ ਆਪਣੇ ਲਿਪਸ ਨੂੰ ਮੂੰਹ ਦੇ ਅੰਦਰ ਨੂੰ ਲੈ ਲੈਂਦਾ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਨਰਵਸ ਹੋ ਰਿਹਾ ਹੈ ਤੁਹਾਡੇ ਨਾਲ ਗੱਲ ਕਰਦਾ ਕਰਦਾ, ਜਾਂ ਫਿਰ ਉਹ ਅਗਲੀ ਗੱਲ ਜਿਹੜੀ ਬੋਲੇਗਾ ਉਹ ਝੂਠ ਹੋਵੇਗੀ। ਇਹ ਚੀਜ਼ ਨੂੰ ਤੁਸੀਂ ਇਸ ਫੋਟੋ ਦੇ ਵਿੱਚ ਚੰਗੀ ਤਰ੍ਹਾਂ ਸਮਝ ਸਕਦੇ ਹੋ। ਤੁਹਾਡੇ ਨਾਲ ਗੱਲ ਕਰਦੇ ਕਰਦੇ ਸਾਹਮਣੇ ਵਾਲਾ ਇਨਸਾਨ ਆਪਣੇ ਲਿਪਸ ਨੂੰ ਬਾਈਟ ਕਰ ਰਿਹਾ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਇਨਸਾਨ ਦੇ ਦਿਮਾਗ ਦੇ ਵਿੱਚ ਕੁਝ ਹੋਰ ਚੱਲ ਰਿਹਾ ਹੈ, ਜਦ ਕਿ ਉਹ ਦਿਖਾਵਾ ਕਰ ਰਿਹਾ ਹੈ ਤੁਹਾਡੇ ਨਾਲ ਗੱਲ ਕਰਨ ਦਾ, ਤੇ ਇਹ ਇਨਸਾਨ ਤੁਹਾਡੇ ਨਾਲ ਗੱਲ ਕਰਨ ਦੇ ਵਿੱਚ ਬਿਲਕੁਲ ਵੀ ਇੰਟਰਸਟਡ ਨਹੀਂ ਹੈ। ਕੋਈ ਇਨਸਾਨ ਵਾਰ-ਵਾਰ ਗੱਲ ਕਰਦਾ ਆਪਣੇ ਬੁੱਲਾਂ ਨੂੰ ਹੱਥ ਲਗਾ ਰਿਹਾ ਹੈ ਜਾਂ ਫਿਰ ਆਪਣੇ ਫੇਸ ਦੇ ਉੱਪਰ ਹੱਥ ਟੱਚ ਕਰ ਰਿਹਾ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਇਨਸਾਨ ਤੁਹਾਡੇ ਤੋਂ ਕਿਸੇ ਗੱਲ ਨੂੰ ਲੁਕੋ ਰਿਹਾ ਹੈ। ਇਸ ਤੋਂ ਅਗਲੀ ਚੀਜ਼ ਕੀ ਹੈ? Head movement. ਇਸ ਦੇ ਨਾਲ ਵੀ ਤੁਸੀਂ ਪਤਾ ਲਗਾ ਸਕਦੇ ਹੋ ਕਿ ਸਾਹਮਣੇ ਵਾਲੇ ਇਨਸਾਨ ਦੇ ਦਿਮਾਗ ਦੇ ਅੰਦਰ ਕੀ ਚੱਲ ਰਿਹਾ ਹੈ। ਜਿਸ ਇਨਸਾਨ ਦੇ ਨਾਲ ਤੁਸੀਂ ਗੱਲ ਕਰ ਰਹੇ ਹੋ, ਬਾਰ-ਬਾਰ ਆਪਣੇ ਸਿਰ ਨੂੰ ਇਦਾਂ ਯੈਸ ਯੈਸ ਕਰਕੇ ਜਾਂ ਨੋ ਨੋ ਕਰਕੇ ਹਿਲਾਉਂਦਾ ਹੈ, ਲਗਾਤਾਰ ਹਿਲਾ ਰਿਹਾ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਇਨਸਾਨ ਜਲਦੀ ਦੇ ਵਿੱਚ ਹੈ, ਕਾਹਲੀ ਦੇ ਵਿੱਚ ਹੈ। ਉਹ ਚਾਹੁੰਦਾ ਹੈ ਕਿ ਛੇਤੀ ਛੇਤੀ ਤੁਹਾਡੀ ਤੇ ਉਹਦੀ ਗੱਲਬਾਤ ਖਤਮ ਹੋਵੇ ਤੇ ਉਹ ਉੱਥੋਂ ਚਲਿਆ ਜਾਵੇ। ਇਹ ਸਾਈਨ ਹੁੰਦਾ ਹੈ ਜੇਕਰ ਕੋਈ ਇਨਸਾਨ ਬਹੁਤ ਜ਼ਿਆਦਾ ਇਦਾਂ ਯੈਸ ਯੈਸ ਜਾਂ ਨੋ ਨੋ ਕਰਦਾ ਹੈ, ਆਪਣੇ ਸਿਰ ਨੂੰ ਹਿਲਾਉਂਦਾ ਹੈ।
ਜਿਹੜਾ ਇਨਸਾਨ ਤੁਹਾਡੇ ਨਾਲ ਗੱਲ ਕਰਦੇ ਹੋਏ ਬਾਰ-ਬਾਰ ਆਪਣੇ ਸਿਰ ਨੂੰ ਹੱਥ ਲਗਾਉਂਦਾ ਹੈ ਜਾਂ ਫਿਰ ਉਸਦੇ ਮੱਥੇ ਦੇ ਉੱਪਰ ਰਿੰਕਲ ਆ ਰਹੇ ਹਨ, ਤਾਂ ਇਸ ਦਾ ਮਤਲਬ ਇਹ ਹੈ ਕਿ ਇਹ ਇਨਸਾਨ ਨੂੰ ਕੋਈ ਟੈਨਸ਼ਨ ਹੈ। ਤੇ ਜਿਹੜਾ ਇਨਸਾਨ ਗੱਲ ਕਰਦੇ ਸਮੇਂ ਆਪਣੇ ਸਿਰ ਨੂੰ ਤੁਹਾਡੇ ਵੱਲ ਨੂੰ ਥੋੜ੍ਹਾ ਜਿਹਾ ਅੱਗੇ ਨੂੰ ਝੁਕਾ ਲੈਂਦਾ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਇਹ ਇਨਸਾਨ ਇੰਟਰਸਟਡ ਹੈ ਤੁਹਾਡੇ ਨਾਲ ਗੱਲ ਕਰਨ ਦੇ ਵਿੱਚ ਤੇ ਇਹ ਤੁਹਾਡੇ ਨਾਲ ਹੋਰ ਗੱਲਾਂ ਕਰਨਾ ਚਾਹੁੰਦਾ ਹੈ। ਤੁਸੀਂ ਕਿਸੇ ਦੇ ਸੱਚ ਝੂਠ ਦਾ ਪਤਾ ਲਗਾਉਣਾ ਚਾਹੁੰਦੇ ਹੋ ਤਾਂ ਸਾਹਮਣੇ ਵਾਲੇ ਇਨਸਾਨ ਨੂੰ ਕੋਈ ਸਵਾਲ ਪੁੱਛੋ ਤੇ ਸਵਾਲ ਪੁੱਛਣ ਸਾਰ ਥੋੜ੍ਹਾ ਜਿਹਾ ਵਿੱਚ ਪੌਜ਼ ਲੈ ਲਓ। ਇੱਥੇ ਤੁਸੀਂ ਧਿਆਨ ਦੇ ਨਾਲ ਇਹ ਚੀਜ਼ ਨੋਟ ਕਰਨੀ ਹੈ ਕਿ ਸਾਹਮਣੇ ਵਾਲਾ ਇਨਸਾਨ ਰਿਪਲਾਈ ਕਿੱਦਾਂ ਕਰਦਾ ਹੈ। ਸਾਹਮਣੇ ਤੋਂ ਇਨਸਾਨ ਜੇਕਰ ਜਲਦੀ ਜਲਦੀ ਨਾਲ ਰਿਪਲਾਈ ਕਰਦਾ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਕੋਈ ਗੱਲ ਨੂੰ ਲੁਕੋ ਰਿਹਾ ਹੈ, ਤੇ ਜੇਕਰ ਉਹ ਇਨਸਾਨ ਨਾਰਮਲ ਟਿਊਨ ਦੇ ਵਿੱਚ ਹੀ ਤੁਹਾਨੂੰ ਜਵਾਬ ਦਿੰਦਾ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਸੱਚ ਬੋਲ ਰਿਹਾ ਹੈ। ਤੁਹਾਨੂੰ ਜਵਾਬ ਦਿੰਦੇ ਸਮੇਂ ਜੇਕਰ ਉਹ ਇਨਸਾਨ ਬਾਰ-ਬਾਰ ਰੋਕ ਰਿਹਾ ਹੈ ਤੇ ਹਕਲਾਉਂਦਾ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਉਹ ਕਹਾਣੀ ਬਣਾ ਰਿਹਾ ਹੈ ਤੇ ਝੂਠ ਬੋਲ ਰਿਹਾ ਹੈ। ਸਾਈਕੋਲੋਜੀ ਦੇ ਅਨੁਸਾਰ ਇਹ ਕੁਝ ਟੈਸਟ ਹੁੰਦੇ ਨੇ ਜਿਨ੍ਹਾਂ ਦੇ ਨਾਲ ਤੁਸੀਂ ਪਤਾ ਲਗਾ ਸਕਦੇ ਹੋ ਸਾਹਮਣੇ ਵਾਲੇ ਇਨਸਾਨ ਦੀਆਂ ਹਰਕਤਾਂ ਨੂੰ ਦੇਖ ਕੇ ਹੀ ਕਿ ਉਹ ਸੱਚ ਬੋਲ ਰਿਹਾ ਹੈ ਜਾਂ ਝੂਠ ਬੋਲ ਰਿਹਾ ਹੈ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਸਾਡੇ YouTube ਦੇ ਚੈਨਲ Jot TV ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।